Youtuber ਗ੍ਰਿਫਤਾਰੀ ਮਾਮਲੇ ਨੂੰ ਲੈ ਕੇ ਵੱਡੀ ਖਬਰ, ਹੁਣ ਐਨਆਈਏ ਤੇ ਆਈਬੀ ਕਰਨਗੀਆਂ ਪੁੱਛਗਿੱਛ। ਜਾਸੂਸੀ ਨੂੰ ਲੈ ਕੇ ਖੁੱਲਣਗੇ ਹੋਰ ਕਈ ਨਵੇਂ ਰਾਜ। Youtuber Jasvir Singh ਨੂੰ ਲੈ ਕੇ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਯੂਟਿਊਬਰ ਜਸਵੀਰ ਤੋਂ ਹੁਣ ਕੇਂਦਰੀ ਏਜੰਸੀਆਂ ਪੁੱਛਗਿੱਛ ਕਰ ਸਕਦੀਆਂ ਨੇ। ਆਈਬੀ ਅਤੇ ਐਨਆਈਏ ਦੇ ਵੱਲੋਂ ਹੁਣ ਯੂਟਿਊਬਰ ਜਸਵੀਰ ਕੋਲੋਂ ਪੁੱਛਗਿੱਛ ਕੀਤੀ ਜਾ ਸਕਦੀ ਹੈ। ਦੱਸਦੀ ਹੈ ਕਿ ਹੁਣ ਤੱਕ ਦੀ ਜਾਂਚ ਦੇ ਵਿੱਚ ਕਈ ਵੱਡੇ ਖੁਲਾਸੇ ਹੋਏ ਨੇ। ਇੱਕ ਵਾਰ ਨਹੀਂ, ਦੋ ਵਾਰ ਦਾਨਿਸ਼ ਨੂੰ ਮਿਲਿਆ ਸੀ Jasveer Singh ਅਤੇ ਵੱਖ-ਵੱਖ ਐਪ ਰਾਹੀਂ ਪਾਕਿਸਤਾਨ 'ਚ ਲੋਕਾਂ ਨਾਲ ਜਸਵੀਰ ਦੀ ਗੱਲਬਾਤ ਵੀ ਹੁੰਦੀ ਸੀ। ਉੱਥੇ ਹੀ ਜਸਵੀਰ ਦੇ ਕੋਲੋਂ ਇੱਕ ਸੌ ਪੰਜਾਹ ਦੇ ਕਰੀਬ ਪਾਕਿਸਤਾਨੀ ਨੰਬਰ ਵੀ ਮਿਲੇ ਨੇ ਤੇ ਜਸਵੀਰ ਨੇ ਮੰਨਿਆ ਕਿ ਉਹ ਜੋਤੀ ਮਲਹੋਤਰਾ ਦੇ ਨਾਲ ਪਾਕਿਸਤਾਨ ਵੀ ਗਿਆ ਸੀ। ਦੱਸਦੀ ਹੈ ਕਿ ਕੱਲ ਮੋਹਾਲੀ ਕੋਰਟ ਨੇ Jasveer Singh ਨੂੰ ਤਿੰਨ ਦਿਨ ਦੇ ਰਿਮਾਂਡ ਤੇ ਭੇਜਿਆ ਸੀ। ਦਰਅਸਲ ਕੱਲ ਹੀ ਰੋਪੜ ਤੋਂ ਵੱਡੀ ਗ੍ਰਿਫਤਾਰੀ ਹੋਈ ਸੀ, ਜਿਸ ਤੋਂ ਬਾਅਦ ਮੋਹਾਲੀ ਕੋਰਟ ਦੇ ਵਿੱਚ Jasveer Singh ਨੂੰ ਪੇਸ਼ ਕੀਤਾ ਗਿਆ ਸੀ ਤੇ ਫਿਰ ਮੋਹਾਲੀ ਕੋਰਟ ਵੱਲੋਂ ਤਿੰਨ ਦਿਨ ਦਾ ਰਿਮਾਂਡ ਮਿਲਦਾ ਹੈ, ਜਿੱਥੇ ਕਿ ਹੁਣ ਤੱਕ ਦੀ ਜਾਂਚ ਦੇ ਵਿੱਚ ਕਈ ਵੱਡੇ ਤੇ ਅਹਿਮ ਖੁਲਾਸੇ ਹੋਏ ਨੇ। ਉੱਥੇ ਹੀ ਇਸ ਦੇ ਨਾਲ ਜੁੜੀ ਹੋਈ ਵੱਡੀ ਖਬਰ ਵੀ ਸਾਹਮਣੇ ਆ ਰਹੀ ਹੈ ਕਿ ਜਸਵੀਰ ਕੋਲੋਂ ਹੁਣ ਐਨਆਈਏ ਤੇ ਆਈਬੀ ਪੁੱਛਗਿੱਛ ਕਰ ਸਕਦੀ ਹੈ। ਜੇ ਹੁਣ ਤੱਕ ਦੀ ਜਾਂਚ ਤੋਂ ਹੋਏ ਖੁਲਾਸਿਆਂ ਦੀ ਗੱਲ ਕੀਤੀ ਜਾਵੇ ਤਾਂ ਵੱਡਾ ਖੁਲਾਸਾ ਹੋਇਆ ਕਿ ਇੱਕ ਵਾਰ ਨਹੀਂ, ਦੋ ਵਾਰ ਦਾਨਿਸ਼ ਨੂੰ ਮਿਲਿਆ ਸੀ Jasveer Singh ਅਤੇ ਵੱਖ-ਵੱਖ ਐਪ ਦੇ ਰਾਹੀਂ ਪਾਕਿਸਤਾਨ 'ਚ ਲੋਕਾਂ ਦੇ ਨਾਲ ਜਸਵੀਰ ਦੀ ਗੱਲਬਾਤ ਵੀ ਹੁੰਦੀ ਸੀ। ਜਸਵੀਰ, ਜਿਸ ਦੇ ਕੋਲੋਂ ਇੱਕ ਸੌ ਪੰਜਾਹ ਦੇ ਕਰੀਬ ਪਾਕਿਸਤਾਨੀ ਨੰਬਰ ਮਿਲੇ ਨੇ, ਉਸਨੇ ਮੰਨਿਆ ਕਿ ਉਹ ਜੋਤੀ ਮਲਹੋਤਰਾ ਦੇ ਨਾਲ ਪਾਕਿਸਤਾਨ ਗਿਆ ਸੀ। ਜੋਤੀ ਮਲਹੋਤਰਾ ਦੀ ਗੱਲ ਕਰੀਏ ਤਾਂ ਸੁਰੱਖਿਆ ਏਜੰਸੀਆਂ ਪਹਿਲਾਂ ਹੀ ਜੋਤੀ ਮਲਹੋਤਰਾ ਤੇ ਨਜ਼ਰ ਰੱਖੀਆਂ ਹੋਈਆਂ ਨੇ। ਪਹਿਲਾਂ ਹੀ ਜੋਤੀ ਮਲਹੋਤਰਾ ਸੁਰੱਖਿਆ ਏਜੰਸੀਆਂ ਦੀ ਰਡਾਰ ਤੇ ਦਿਸ ਰਹੀ ਹੈ। ਪਹਿਲਾਂ ਤੋਂ ਹੀ ਪੁੱਛਗਿੱਛ ਉਸ ਕੋਲੋਂ ਕੀਤੀ ਜਾ ਰਹੀ ਹੈ ਤੇ ਹੁਣ ਜਸਵੀਰ ਤੋਂ ਹੋਈ ਪੁੱਛਗਿੱਛ ਦੌਰਾਨ ਕਈ ਵੱਡੇ ਤੇ ਅਹਿਮ ਖੁਲਾਸੇ ਹੋਏ ਨੇ ਤੇ ਆਉਣ ਵਾਲੇ ਦਿਨਾਂ 'ਚ ਉਮੀਦ ਕੀਤੀ ਜਾ ਰਹੀ ਹੈ ਕਿ ਹੋਰ ਕਈ ਵੱਡੇ ਖੁਲਾਸੇ ਇਸ ਮਾਮਲੇ ਦੇ ਵਿੱਚ ਹੋ ਸਕਦੇ ਨੇ। ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਨਵਦੀਪ ਸ਼ਰਮਾ ਜੁੜ ਚੁੱਕੇ ਨੇ। ਤਾਂ ਨਵਦੀਪ, ਕੀ ਕੁਝ ਜਾਣਕਾਰੀ ਹੈ ਜਸਵੀਰ ਨੂੰ ਲੈ ਕੇ? ਬੀਤੇ ਦਿਨ ਜਿਹੜਾ ਗ੍ਰਿਫਤਾਰੀ ਹੁੰਦੀ ਹੈ, ਰਿਮਾਂਡ ਤੇ ਭੇਜਦੇ ਨੇ, ਤਾਂ ਹੁਣ ਕਿਹਾ ਜਾ ਰਿਹਾ ਕਿ ਐਨਆਈਏ ਤੇ ਆਈਬੀ ਦੇ ਵੱਲੋਂ ਜਿਹੜਾ ਉਹ ਪੁੱਛਗਿੱਛ ਕੀਤੀ ਜਾ ਸਕਦੀ ਹੈ, ਕਈ ਹੋਰ ਅਹਿਮ ਖੁਲਾਸੇ ਹੋ ਸਕਦੇ ਨੇ।
ਜੀ ਬਿਲਕੁਲ ਸਰ, ਜਿਸ ਤਰ੍ਹਾਂ ਦੇ ਹੁਣ ਤੱਕ ਜਾਣਕਾਰੀ ਸਾਹਮਣੇ ਆਈ ਹੈ ਕਿ ਜਿਸ ਤਰ੍ਹਾਂ ਦੇ ਇਲਜ਼ਾਮ ਜੋ ਕਿ ਐਸਐਸਓਸੀ ਦੇ ਵੱਲੋਂ ਲਗਾਏ ਗਏ ਨੇ, ਮਤਲਬ ਸਪੈਸ਼ਲ ਆਪਰੇਸ਼ਨ ਸੈੱਲ ਦੇ ਵੱਲੋਂ ਜਿਸ ਤਰ੍ਹਾਂ ਦੇ ਇਲਜ਼ਾਮ ਬੜੇ ਸੰਗੀਨ ਇਲਜ਼ਾਮ ਨੇ, ਤਾਂ ਅਜਿਹੇ ਇਲਜ਼ਾਮਾਂ ਤੋਂ ਬਾਅਦ ਜਦੋਂ ਕਿਸੇ ਵੀ ਵਿਅਕਤੀ ਦਾ, ਭਾਰਤ ਵਾਸੀ ਦਾ ਪਾਕਿਸਤਾਨ ਪਾਕਿਸਤਾਨ ਦੇ ਨਾਲ ਜੋ ਰਿਲੇਸ਼ਨ ਹੈ, ਜੋ ਉਹਦੇ ਸੰਬੰਧ ਨੇ ਉਜਾਗਰ ਹੁੰਦੇ ਨੇ, ਤਾਂ ਉਸ ਤੋਂ ਬਾਅਦ ਕੇਂਦਰੀ ਏਜੰਸੀਆਂ ਦੇ ਵੱਲੋਂ ਉਹਨਾਂ ਦੀ ਪੁੱਛ ਪੜਤਾਲ ਜੋ ਹੈ ਉਹ ਕੀਤੀ ਜਾਂਦੀ ਹੈ।
ਹੂੰ ਜੀ ਹੂੰ ਜੀ
ਤਾਂ ਇੱਥੇ ਇਹ ਵੀ ਇੱਕ ਗੱਲ ਮੈਂ ਨਾਲ ਮੈਂਸ਼ਨ ਕਰਨਾ ਚਾਹਾਂਗਾ ਕਿ ਜੋ ਜਸਵੀਰ ਸੀ ਜਾਂ ਜਾਨ ਮਾਹਲ ਸੀ, ਇਸ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਤਿੰਨ ਵਾਰ ਚੱਕਰ ਲਗਾਇਆ ਗਿਆ।
ਹੂੰ
ਹਾਲਾਂਕਿ ਜੋ ਹੁਣ ਤੱਕ ਜੁਟਾਈ ਗਈ ਜਾਣਕਾਰੀ ਹੈ ਉਸ ਦੇ ਮੁਤਾਬਕ ਦੋ ਵਾਰ ਤਾਂ ਜਸਵੀਰ ਸਿਰਫ ਕੋਰੀਡੋਰ ਦੇ ਰਸਤੇ, ਮਤਲਬ ਕਰਤਾਰਪੁਰ ਕੋਰੀਡੋਰ ਦੇ ਰਸਤੇ ਸਿਰਫ ਕਰਤਾਰਪੁਰ ਸਾਹਿਬ ਨਤਮਸਤਕ ਹੋਣ ਲਈ ਗਿਆ ਸੀ, ਲੇਕਿਨ ਇੱਕ ਵਾਰ ਉਸਦੇ ਵੱਲੋਂ ਅੰਦਰੂਨੀ ਪਾਕਿਸਤਾਨ ਨੂੰ ਵੀ ਆਪਣੇ ਚੈਨਲ ਦੇ ਉੱਤੇ ਐਕਸਪਲੋਰ ਕੀਤਾ ਗਿਆ। ਇਸ ਦੌਰਾਨ ਉਸਦੇ ਵੱਲੋਂ ਨਨਕਾਣਾ ਸਾਹਿਬ ਦੇ ਵੀ ਦਰਸ਼ਨ ਕਰਨ ਲਈ ਗਿਆ ਤੇ ਉੱਥੇ ਵੀ ਉਸਦੇ ਵੱਲੋਂ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਗਈ ਅਤੇ ਉੱਥੇ ਵੀ ਆਪਣੇ ਬਲੌਗ ਬਣਾਏ ਗਏ ਸਨ। ਹਾਲਾਂਕਿ ਇਸ ਦੌਰਾਨ ਕਿਸੇ ਨੂੰ ਵੀ ਇਹ ਨਹੀਂ ਸੀ ਪਤਾ ਕਿ ਇਸ ਤਰ੍ਹਾਂ ਦੇ ਇਲਜ਼ਾਮ ਜੋ ਨੇ ਉਹ ਐਸਐਸਓਸੀ ਦੇ ਵੱਲੋਂ ਇਸ ਦੇ ਉੱਤੇ ਲਗਾਏ ਜਾਣਗੇ, ਜਾਣੀ ਕਿ ਸਪੈਸ਼ਲ ਆਪਰੇਸ਼ਨ ਸੈੱਲ ਦੇ ਵੱਲੋਂ ਇਸ ਦੇ ਉੱਤੇ ਅਜਿਹੇ ਇਲਜ਼ਾਮ ਲਗਾਏ ਜਾਣਗੇ ਜਾਂ ਫਿਰ ਅਜਿਹੀਆਂ ਕੋਈ ਵੀਡੀਓ ਜਾਂ ਫਿਰ ਇਹਦੇ ਸੰਪਰਕ ਜੋ ਨੇ, ਸੰਬੰਧ ਜੋ ਨੇ ਉਹ ਪਾਕਿਸਤਾਨੀਆਂ ਦੇ ਨਾਲ ਜੋ ਨੇ ਉਜਾਗਰ ਹੋਣਗੇ। ਲੇਕਿਨ ਹੁਣ ਤੱਕ ਜੋ ਉਸ ਦੇ ਕਰੀਬੀਆਂ ਦੇ ਨਾਲ ਗੱਲਬਾਤ ਦੇ ਵਿੱਚ ਜੋ ਸਾਹਮਣੇ ਆਇਆ, ਉਸ ਦੇ ਵਿੱਚ ਇਹੀ ਪਤਾ ਚੱਲਿਆ ਕਿ ਉਸ ਦੇ ਵੱਲੋਂ ਤਿੰਨ ਵਾਰ ਜ਼ਰੂਰ ਪਾਕਿਸਤਾਨ ਦਾ ਰੁਖ ਕੀਤਾ ਗਿਆ, ਲੇਕਿਨ ਦੋ ਵਾਰ ਉਹ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਲਈ ਗਿਆ ਸੀ ਅਤੇ ਇੱਕ ਵਾਰ ਉਹਨੇ ਆਪਣੇ ਚੈਨਲ ਦੇ ਬਲੌਗ ਬਣਾਉਣ ਦੇ ਲਈ ਅੰਦਰੂਨੀ ਪਾਕਿਸਤਾਨ ਨੂੰ ਵੀ ਐਕਸਪਲੋਰ ਕੀਤਾ ਸੀਗਾ, ਉੱਥੇ ਵੀ ਜਾ ਕੇ ਉਸ ਦੇ ਵੱਲੋਂ ਬਲੌਗ ਬਣਾਏ ਗਏ ਸਨ।
ਤੁਸੀਂ Jasveer Singh ਦੇ ਪਿੰਡ ਦੇ ਵਿੱਚ ਪਹੁੰਚੇ ਹੋ, ਪਿੰਡ ਵਾਸੀਆਂ ਦਾ ਕੀ ਕੁਝ ਕਹਿਣਾ ਹੈ ਜਾਂ ਫਿਰ ਉਸਦੇ ਜੋ ਦੋਸਤ ਨੇ, ਰਿਸ਼ਤੇਦਾਰ ਨੇ, ਮਿੱਤਰ ਨੇ, ਉਹਨਾਂ ਦਾ ਕੀ ਕੁਝ ਕਹਿਣਾ ਹੈ ਸਾਰੇ ਮਸਲੇ ਨੂੰ ਲੈ ਕੇ ਕਿ ਆਖਿਰਕਾਰ ਕਿਵੇਂ ਦਾ ਸੀ ਜਸਵੀਰ, ਕਿਵੇਂ ਦਾ ਉਸਦਾ ਚਾਲ ਚੱਲਣ ਸੀ, ਕਿਵੇਂ ਪਿੰਡ ਦੇ ਵਿੱਚ ਲੋਕਾਂ ਨਾਲ ਮਿਲਣਾ ਜੁਲਣਾ ਸੀਗਾ ਉਸਦਾ, ਕੀ ਕੁਝ ਖੁਲਾਸੇ ਹੋਏ ਨੇ ਪਿੰਡ ਦੇ ਵਿੱਚ ਜਾ ਕੇ?
ਜੀ ਬਿਲਕੁਲ ਸਾਹਿਲ, ਦੇਖੋ ਪਿੰਡ ਦੇ ਲੋਕਾਂ ਦੇ ਨਾਲ, ਵੱਖ-ਵੱਖ ਲੋਕਾਂ ਦੇ ਨਾਲ ਸਾਡੇ ਵੱਲੋਂ ਗੱਲਬਾਤ ਕੀਤੀ ਗਈ ਹੈ, ਸਰਪੰਚ ਦੇ ਨਾਲ ਗੱਲਬਾਤ ਕੀਤੀ ਗਈ ਹੈ, ਉਸਦੇ ਰਿਸ਼ਤੇਦਾਰਾਂ ਨਾਲ ਗੱਲਬਾਤ ਕੀਤੀ ਗਈ ਹੈ, ਉੱਥੇ ਹੀ ਉਸਦੇ ਦੋਸਤਾਂ ਨਾਲ ਵੀ ਜੋ ਹੈ ਸਾਡੇ ਵੱਲੋਂ ਗੱਲਬਾਤ ਕੀਤੀ ਗਈ, ਤਾਂ ਉਹਨਾਂ ਦਾ ਇਹੀ ਕਹਿਣਾ ਹੈ ਕਿ ਕਦੀ ਵੀ ਜਸਵੀਰ ਦੀ ਕੋਈ ਅਜਿਹੀ ਗੱਲਬਾਤ ਜੋ ਹੈ ਉਹ ਸਾਹਮਣੇ ਨਹੀਂ ਆਈ ਕਿ ਉਸਦੇ ਵੱਲੋਂ ਕੋਈ ਮਤਲਬ ਕੋਈ ਸ਼ੱਕੀ ਕੰਮ ਉਸਦੇ ਵੱਲੋਂ ਕੀਤਾ ਗਿਆ ਹੋਵੇ। ਅਜਿਹੀ ਕੋਈ ਵੀ ਗੱਲਬਾਤ ਪਿੰਡ ਦਾ ਕੋਈ ਵੀ ਵਿਅਕਤੀ ਜੋ ਹੈ ਉਹ ਮੰਨਣ ਨੂੰ ਤਿਆਰ ਨਹੀਂ ਹੈ। ਉਹਨਾਂ ਦਾ ਕਹਿਣਾ ਕਿ ਉਸ ਨੂੰ ਕਿਸੇ ਸਾਜ਼ਿਸ਼ ਦੇ ਤਹਿਤ ਫਸਾਇਆ ਗਿਆ ਜਾਂ ਇਸ ਦੇ ਵਿੱਚ ਜੋਤੀ ਮਲਹੋਤਰਾ ਨੂੰ ਵੱਡਾ ਕਾਰਨ ਦੱਸਦੇ ਨੇ ਕਿ ਉਸ ਦੇ ਨਾਲ ਇਸ ਦੀ ਜੋ ਪੁਲਿਸ ਦੇ ਰਡਾਰ ਦੇ ਉੱਤੇ ਆ ਤੇ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਪਿੰਡ ਦੇ ਲੋਕ ਕਹਿੰਦੇ ਨੇ ਕਿ ਪਿੰਡ ਦੇ ਵਿੱਚ ਇਹਦਾ ਚਾਲ ਚੱਲਣ ਬਹੁਤ ਵਧੀਆ ਸੀ, ਕਿਸੇ ਦੇ ਨਾਲ ਕਦੇ ਕੋਈ ਲੜਾਈ ਝਗੜੇ ਦੀ ਜਾਂ ਕਿਤੇ ਕੋਈ ਪਰਚੇ ਦੀ ਅਜੇ ਤੱਕ ਕੋਈ ਗੱਲਬਾਤ ਸਾਹਮਣੇ ਨਹੀਂ ਆਈ ਕਿ ਕਿਸੇ ਤਰ੍ਹਾਂ ਦਾ ਇਸ ਦੇ ਵੱਲੋਂ ਕ੍ਰਾਈਮ ਕੀਤਾ ਗਿਆ ਹੋਵੇ ਜਾਂ ਕਿਸੇ ਨਾਲ ਮਾਰਕਟਾਈ ਕੀਤੀ ਗਈ ਹੋਵੇ। ਤਾਂ ਇਸ ਦਾ ਜੋ ਵਿਵਹਾਰ ਸੀ ਉਹ ਕੁੱਲ ਮਿਲਾ ਕੇ ਪਿੰਡ ਵਾਸੀਆਂ ਦੀ ਗੱਲ ਮੰਨੀਏ ਤਾਂ ਉਹਨਾਂ ਦਾ ਕਹਿਣਾ ਕਿ ਬਿਲਕੁਲ ਸ਼ਾਂਤ ਸੁਭਾਅ ਦਾ ਵਿਅਕਤੀ ਸੀ, ਹਰੇਕ ਦੇ ਨਾਲ ਮਿਲਦਾ ਜੁਲਦਾ ਸੀ, ਵਧੀਆ ਮੇਲ ਜੋਲ ਰੱਖਦਾ ਸੀ ਅਤੇ ਕਦੇ ਵੀ ਇਸ ਦੀ ਕਿਸੇ ਨਾਲ ਕੋਈ ਲੜਾਈ ਝਗੜੇ ਦੀ ਗੱਲ ਜੋ ਹੈ ਸਾਹਮਣੇ ਨਹੀਂ ਆਈ। ਜੀ
ਜੀ ਨਵਦੀਪ ਜੀ, ਗੱਲ ਕਰੀਏ ਤਾਂ ਇਹ ਵੀ ਖੁਲਾਸੇ ਹੋਏ ਨੇ ਕਿ ਇੱਕ ਸੌ ਪੰਜਾਹ ਦੇ ਕਰੀਬ ਪਾਕਿਸਤਾਨੀ ਨੰਬਰ ਜਿਹੜੇ ਨੇ ਉਹ ਜਸਵੀਰ ਦੇ ਫੋਨ ਦੇ ਵਿੱਚੋਂ ਮਿਲੇ ਨੇ ਤੇ ਇਹ ਵੀ ਕਿਹਾ ਜਾ ਰਿਹਾ ਕਿ ਵੱਖ-ਵੱਖ ਐਪ ਦੇ ਜ਼ਰੀਏ ਜਿਹੜਾ ਪਾਕਿਸਤਾਨ ਦੇ ਲੋਕਾਂ ਦੇ ਨਾਲ ਗੱਲਬਾਤ ਵੀ ਹੁੰਦੀ ਸੀ ਜਸਵੀਰ ਦੀ, ਅਜਿਹੇ ਵੀ ਕੋਈ ਖੁਲਾਸੇ ਹੋਏ ਨੇ?
ਜੀ ਬਿਲਕੁਲ ਸਾਹਿਲ, ਮੈਂ ਇਸ ਸਮੇਂ ਉਹਨਾਂ ਦੇ ਪਿੰਡ ਦੇ ਵਿੱਚ ਹੀ ਮੌਜੂਦ ਹਾਂ, ਤਾਂ ਇੱਥੇ ਤਾਂ ਅਜੇ ਤੱਕ ਕੋਈ ਵੀ ਪਿੰਡ ਵਾਸੀਆਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਨੂੰ ਤਾਂ ਕੁਝ ਵੀ ਇਸ ਬਾਰੇ ਨਹੀਂ ਪਤਾ, ਲੇਕਿਨ ਪੁਲਿਸ ਦੇ ਵੱਲੋਂ ਜੋ ਜਾਂਚ ਕੀਤੀ ਜਾ ਰਹੀ ਹੈ, ਜਾਂਚ ਦੇ ਵਿੱਚ ਜੋ ਪਰਤ ਦਰ ਪਰਤ ਜੋ ਖੁਲਾਸੇ ਕੀਤੇ ਜਾ ਰਹੇ ਨੇ ਪੁਲਿਸ ਦੇ ਵੱਲੋਂ, ਇਹ ਜਾਂਚ ਦਾ ਵਿਸ਼ਾ, ਪੁਲਿਸ ਇਸ ਦੇ ਬਾਰੇ ਖੁਲਾਸੇ ਕਰੇਗੀ। ਫਿਲਹਾਲ ਕਿਸੇ ਵੀ ਤਰ੍ਹਾਂ ਦਾ ਅਧਿਕਾਰਿਕ ਜੋ ਬਿਆਨ ਹੈ ਉਹ ਅਜੇ ਤੱਕ ਸਾਹਮਣੇ ਨਹੀਂ ਆਇਆ ਕਿ ਕਿਸ ਤਰ੍ਹਾਂ ਜੋ ਜੋ ਵੀ ਬੀਤੇ ਕੱਲ ਜੋ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਵੱਲੋਂ ਆਪਣਾ ਟਵੀਟ ਕੀਤਾ ਗਿਆ ਸੀ, ਇਸ ਨੂੰ ਲੈ ਕੇ ਜਾਣਕਾਰੀ ਪੰਜਾਬ ਵਾਸੀਆਂ ਦੇ ਨਾਲ ਸਾਂਝੀ ਕੀਤੀ ਗਈ ਸੀ, ਉਸ ਦੇ ਵਿੱਚ ਕਾਫੀ ਸਾਰੀ ਜਾਣਕਾਰੀ ਉਹਨਾਂ ਦੇ ਵੱਲੋਂ ਦਿੱਤੀ ਗਈ। ਹਾਲਾਂਕਿ ਇਹ ਜੋ ਡੇਢ ਸੌ ਕੰਟੈਕਟ ਉਸ ਦੇ ਮੋਬਾਈਲ ਚੋਂ ਮਿਲੇ ਨੇ ਜਾਂ ਫਿਰ ਇਸ ਤੋਂ ਇਲਾਵਾ ਉਹ ਵੱਖ-ਵੱਖ ਐਪਾਂ ਦੇ ਜ਼ਰੀਏ ਪਾਕਿਸਤਾਨੀ ਲੋਕਾਂ ਨਾਲ ਗੱਲਬਾਤ ਕਰਦਾ ਰਿਹਾ। ਦੋ ਵਾਰ ਉਹ ਪਾਕਿਸਤਾਨ ਦੇ ਜੋ ਹਾਈ ਕਮਾਨ ਦੇ ਮੈਂਬਰ ਸੀਗੇ ਦਾਨਿਸ਼, ਉਹਨਾਂ ਦੇ ਨਾਲ ਮੁਲਾਕਾਤ ਹੋਈ। ਇਸ ਬਾਰੇ ਅਜੇ ਖੁਲਾਸੇ ਹੋਣੇ ਬਾਕੀ ਨੇ।
ਜੀ
ਤਾਂ ਜਦੋਂ ਤੱਕ ਪੁਲਿਸ ਦੀ ਜਾਂਚ ਦੇ ਵਿੱਚ ਇਹ ਚੀਜ਼ਾਂ ਪੁਸ਼ਟੀ ਨਹੀਂ ਹੁੰਦੀ ਜਾਂ ਕਿਸੇ ਤਰ੍ਹਾਂ ਦਾ ਕੋਈ ਅਧਿਕਾਰਿਕ ਬਿਆਨ ਸਾਹਮਣੇ ਨਹੀਂ ਆਉਂਦਾ, ਉਦੋਂ ਤੱਕ ਇਸ ਦੇ ਬਾਰੇ ਕੁਝ ਜ਼ਿਆਦਾ ਨਹੀਂ ਕਿਹਾ ਜਾ ਸਕਦਾ।
ਹੂੰ
ਲੇਕਿਨ ਪੁਲਿਸ ਦੇ ਵੱਲੋਂ ਜਾਂਚ ਜੋ ਹੈ ਜਾਰੀ ਹੈ ਤੇ ਡੂੰਘਾਈ ਦੇ ਨਾਲ ਉਸ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਜੋ ਹੁਣ ਤਾਜ਼ੀ ਗੱਲ ਸਾਹਮਣੇ ਨਿਕਲ ਕੇ ਆਈ ਹੈ ਕਿ ਕੇਂਦਰੀ ਏਜੰਸੀਆਂ ਦੇ ਵੱਲੋਂ ਪੁੱਛਗਿੱਛ ਕੀਤੀ ਜਾਵੇਗੀ, ਤਾਂ ਇਸ ਦੀ ਜਾਂਚ ਤੋਂ ਬਾਅਦ ਹੀ ਜੋ ਹੈ ਖੁਲਾਸੇ ਪੰਜਾਬ ਪੁਲਿਸ ਦੇ ਵੱਲੋਂ ਜਾਂ ਫਿਰ ਜਿਹੜੇ ਐਸਐਸਓਸੀ ਵਿੰਗ ਦੇ ਵੱਲੋਂ ਉਸ ਨੂੰ ਅਰੈਸਟ ਕੀਤਾ ਗਿਆ ਉਹਨਾਂ ਦੇ ਅਧਿਕਾਰੀਆਂ ਦੇ ਵੱਲੋਂ ਕੀਤੇ ਜਾਣਗੇ।
ਹੂੰ
ਜੀ।
ਜੀ, ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ।